ਮੇਅਰ ਮੈਡਮ ਆ ਜਾਓ मैदान में, मैं ऊपर में चुनौती देती हूँ मेयर मैडम को भी, मार्शल को भी, अकेले अकेले आ जाओ, अगर दम है तो आओ। मनी माजरा की जमीन से रिलेटेड बार बार निकाला जा रहा है, पूरा गेम है, इस जमीन के अंदर धांधली है।
ਅੱਜ ਮੇਅਰ ਨੇ ਬੀਜੇਪੀ ਦੇ ਗੁੰਡੇ ਬੁਲਾਏ ਹੋਏ ਆ। ਇਹ ਮਾਰਸ਼ਲ ਨਹੀਂ ਹੈਗੇ, ਚੰਡੀਗੜ੍ਹ ਪੁਲਿਸ ਦੇ ਬੰਦੇ ਨਹੀਂ ਹੈਗੇ। ਅੰਦਰ ਬੁਲਾਇਆ ਗਿਆ, ਬੀਜੇਪੀ ਦੇ ਵਰਕਰ ਮਾਰਸ਼ਲ ਦਾ ਕਾਰਡ ਪਾ ਕੇ ਅੰਦਰ ਆਏ ਹੋਏ ਆ ਔਰ ਇਲੈਕਟਿਡ ਕਾਉਂਸਲਰ ਨੂੰ ਇਹ ਬਾਹਰ ਨਹੀਂ ਕੱਢ ਸਕਦੇ।
ਤੇ ਮਾਰਸ਼ਲ ਹੁੰਦਾ ਇੱਕ ਜਾਂ ਦੋ ਮਾਰਸ਼ਲ ਹੁੰਦੇ ਆ। ਅੱਜ ਤਾਂ ਇਹਨਾਂ ਨੇ ਪੂਰੀ ਗੁੰਡਿਆਂ ਦੀ ਟੀਮ ਬੁਲਾਈ ਹੋਈ ਸੀ।
ਚੰਡੀਗੜ੍ਹ ਨਗਰ ਨਿਗਮ ਦੀ ਮੀਟਿੰਗ ਦੇ ਵਿੱਚ ਅੱਜ ਫਿਰ ਹੰਗਾਮਾ ਦੇਖਣ ਨੂੰ ਮਿਲਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਕੌਂਸਲਰਾਂ ਨੂੰ ਜ਼ਬਰਦਸਤੀ ਜਿਹੜਾ ਹੈਗਾ ਬਾਹਰ ਕੱਢਿਆ ਗਿਆ ਗਾ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਚੰਡੀਗੜ੍ਹ ਨਗਰ ਨਿਗਮ ਦੀਆਂ ਤਸਵੀਰਾਂ ਨੇ ਤੁਸੀਂ ਨਜ਼ਰ ਆ
मेयर मैडम आ जाओ मैदान में, मैं ऊपर में चुनौती देती हूँ मेयर मैडम को भी, मार्शल को भी, अकेले अकेले आ जाओ, अगर दम है तो आओ। गद्दारों की तरह बीस बीस तो किसी को भी निकाल सकते हैं। सिर्फ एक मनी माजरा की जमीन से रिलेटेड बार बार निकाला जा रहा है, पूरा गेम है, इस जमीन के अंदर धांधली है। कमिश्नर साहब, ज्वाइंट कमिश्नर साहब और जो पार्षद अंदर है, मनी माजरा की जमीन के गुनाहगार वो हो गए बेचने के।
ਅੱਜ ਮੇਅਰ ਨੇ ਬੀਜੇਪੀ ਦੇ ਗੁੰਡੇ ਬੁਲਾਏ ਹੋਏ ਆ। ਇਹ ਮਾਰਸ਼ਲ ਨਹੀਂ ਹੈਗੇ, ਚੰਡੀਗੜ੍ਹ ਪੁਲਿਸ ਦੇ ਬੰਦੇ ਨਹੀਂ ਹੈਗੇ। ਅਸੀਂ ਇਹਨਾਂ ਦੀ ਵੀਡੀਓ ਬਣਾਈ ਹੈ, ਤੁਹਾਨੂੰ ਵੀਡੀਓ ਦਵਾਂਗੇ। ਬੀਜੇਪੀ ਦੇ ਵਰਕਰ ਨੂੰ ਅੰਦਰ ਬੁਲਾਇਆ ਗਿਆ, ਬੀਜੇਪੀ ਦੇ ਵਰਕਰ ਮਾਰਸ਼ਲ ਦਾ ਕਾਰਡ ਪਾ ਕੇ ਅੰਦਰ ਆਏ ਹੋਏ ਆ ਔਰ ਇਲੈਕਟਿਡ ਕਾਉਂਸਲਰ ਨੂੰ ਇਹ ਬਾਹਰ ਨਹੀਂ ਕੱਢ ਸਕਦੇ। ਸ਼ਰੇਆਮ ਅੱਜ ਇਹ ਦੇਖੋ, ਇਹ ਸ਼ਰੇਆਮ ਹੈ। ਇਹ ਇਹ ਹਾਲ ਕਰਦੇ ਆ ਕਾਉਂਸਲਰਾਂ ਦਾ, ਇਹ ਹਾਲ ਕਰਦੇ ਆ। ਬਿਲਕੁਲ ਸ਼ਿਕਾਇਤ ਦਵਾਂਗੇ। ਆ ਜਿਹੜਾ ਕੌਂਸ ਬਾਊਂਸਰ ਲਈ ਫਿਰਦੇ ਆ, ਇਹਨਾਂ ਦੇ ਕੇਸ ਦਵਾਂਗੇ, ਇਹਦੇ ਦਵਾਂਗੇ, ਆ ਜਿੰਨੇ ਅੱਜ ਹੈਗੇ ਸਭ ਦੇ ਦਵਾਂਗੇ। ਪਲੱਸ ਜਿਹੜੇ ਬੰਦੇ ਅੱਜ ਬੀਜੇਪੀ ਦੇ ਅੰਦਰ ਮਾਰਸ਼ਲ ਬੁਲਾ ਕੇ ਬਿਠਾਏ ਆ, ਉਹ ਬੀਜੇਪੀ ਦੇ ਵਰਕਰ ਆ, ਉਹ ਚੰਡੀਗੜ੍ਹ ਪੁਲਿਸ ਦੇ ਬੰਦੇ ਵੀ ਨਹੀਂ ਹੈਗੇ। ਅਸੀਂ ਵੀਡੀਓ ਬਣਾਈ ਆ, ਐਸਐਸਪੀ ਨੂੰ ਕੰਪਲੇਂਟ ਦਾਂਗੇ। ਕਰੋੜਾਂ ਰੁਪਏ ਦੀ ਜ਼ਮੀਨ ਖਾਣਾ ਚਾਹੁੰਦੇ ਆ, ਕਰੋੜਾਂ ਰੁਪਏ ਦੀ ਜ਼ਮੀਨ ਆਪਣੇ ਬੈਨੀਫਿਟ ਵਾਸਤੇ ਦੇਣਾ ਚਾਹੁੰਦੇ ਆ। ਕਰੋੜਾਂ ਰੁਪਏ ਦੀ ਜ਼ਮੀਨ, ਅਰਬਾਂ ਰੁਪਏ ਦੀ ਇਹ ਧਾਂਦਲੀ ਕਰਨਾ ਚਾਹੁੰਦੇ ਆ।
ये है असली धांधली, करोड़ों की पाँच सौ करोड़ का घपला हम चंडीगढ़
ਪੰਦਰਾਂ ਸੌ ਕਰੋੜ ਦੀ ਜ਼ਮੀਨ ਵੇਚ ਰਿਹਾ, ਪੱਚੀ ਸੌ ਕਰੋੜ ਦੀ ਜ਼ਮੀਨ ਹੈ ਔਰ ਆਪਦੇ ਪੈਸੇ ਲਾ ਕੇ, ਆਪਦੇ ਪੈਸੇ ਲਾ ਕੇ, ਮਤਲਬ ਇੰਨੀ ਵੱਡੀ ਧਾਂਦਲੀ ਔਰ ਕੌਂਸਲਰਸ ਦਾ ਇਹ ਹਾਲ ਕਰਦੇ ਆ। ਠੀਕ ਹੈ ਨਾ?
ਲਗਾਤਾਰ ਦੱਸ ਦਈਏ ਕਿ ਨਗਰ ਨਿਗਮ ਦੀ ਮੀਟਿੰਗ ਦੇ ਵਿੱਚ ਅੱਜ ਜਿਹੜਾ ਹੈਗਾ ਹੰਗਾਮਾ ਦੇਖਣ ਨੂੰ ਮਿਲਿਆ, ਖਿੱਚਤੂ ਹੋਈ ਹੈਗੀ, ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆਗਾ। ਜਿਹੜੇ ਕੌਂਸਲ ਸੀਗੇ ਆਪ ਪਾਰਟੀ ਦੇ, ਕਾਂਗਰਸ ਪਾਰਟੀ ਦੇ ਕੌਂਸਲ ਸੀਗੇ, ਉਹਨਾਂ ਨੂੰ ਜਿਹੜਾ ਹੈਗਾ ਬਾਹਰ ਹਾਊਸ ਤੋਂ ਬਾਹਰ ਜਿਹੜਾ ਹੈਗਾ ਕੱਢਿਆ ਗਿਆ ਗਾ। ਹੁਣ ਤੁਸੀਂ ਦੇਖ ਸਕਦੇ ਹੋ ਵੀ ਡਿਪਟੀ ਸੀਨੀਅਰ ਡਿਪਟੀ ਮੇਅਰ ਤੇ ਦੇ ਜਿਹੜੇ ਹੈਗੇ ਉਹ ਆਪਣਾ ਇਹਦੇ ਮੇਅਰ ਦੇ ਉਹਦੇ ਕ- ਦਫ਼ਤਰ ਦੇ ਜਿਹੜੇ ਬਾਹਰ ਬੈਠ ਗਏ ਬਾਹਰ ਬੈਠ ਗਏ ਨੇ। ਆਪਾਂ ਗੱਲ ਕਰਦੇ ਹਾਂ ਬ- ਬੰਟੀ ਨਾਲ। ਬੰਟੀ ਜੀ, ਅੱਜ ਦੱਸੋ, ਅੱਜ ਜਿਹੜਾ ਦੇਖਣ ਨੂੰ ਮਿਲਿਆ ਹਾਊਸ ਦੇ ਵਿੱਚ, ਇਹਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਇਹ ਮੇਅਰ ਦੀ ਸ਼ਰੇਆਮ ਗੁੰਡਾਗਰਦੀ ਹੈ। ਅਸੀਂ ਚਾਹੁੰਦੇ ਸੀ ਕਿ ਜਿਹੜਾ ਮੈਨੇਜਰ ਦਾ ਪ੍ਰੋਜੈਕਟ ਹੈ, ਇਹਦਾ ਪ੍ਰੋਪਰ ਡਿਸਕਸ਼ਨ ਹੋਵੇ। ਜਦੋਂ ਪਿਛਲੇ ਵਾਰ ਇਹਨਾਂ ਨੇ ਏਜੰਡਾ ਪਾਸ ਕਰਤਾ, ਅੱਜ ਏਜੰਡਾ ਕਿਉਂ ਲੈ ਕੇ ਆਏ? ਇਹਦੇ ਵਿੱਚ ਸਾਫ਼ ਪਤਾ ਚੱਲ ਰਿਹਾ ਕਿ ਮੇਅਰ ਦੀ ਮਿਲੀ ਭੁਗਤ ਹੈ। ਇਹਦੇ ਵਿੱਚ ਸਾਫ਼ ਪਤਾ ਚੱਲ ਰਿਹਾ ਕਿ ਏਜੰਡੇ 'ਚ ਖਾਮੀਆਂ ਸੀ ਤਾਂ ਏਜੰਡਾ ਦੁਬਾਰਾ ਲੈ ਕੇ ਆਏ।
ਅੱਜ ਇਸ ਤਰੀਕੇ ਨਾਲ ਤੁਹਾਨੂੰ ਅੱਜ ਇਸ ਤਰੀਕੇ ਨਾਲ ਤੁਹਾਡੇ ਨਾਲ ਜ਼ਬਰਦਸਤੀ ਕੀਤੀ ਗਈ ਹੈ, ਮਾਰਸ਼ਲ ਬੁਲਾਏ ਗਏ ਨੇ।
ਕਦੇ ਨਹੀਂ ਹੁੰਦਾ ਸੀ। ਮੇਅਰ ਸਿਰਫ ਇਹ ਕਹਿ ਸਕਦੇ ਇਹਨੂੰ ਬਾਹਰ ਕੱਢ ਦਿਓ, ਮਗਰ ਤੁਸੀਂ ਇਹ ਦੇਖੋ, ਜੇ ਮਾਰਸ਼ਲ ਹੁੰਦਾ ਇੱਕ ਜਾਂ ਦੋ ਮਾਰਸ਼ਲ ਹੁੰਦੇ ਆ, ਅੱਜ ਤਾਂ ਇਹਨਾਂ ਨੇ ਪੂਰੀ ਗੁੰਡਿਆਂ ਦੀ ਟੀਮ ਬੁਲਾਈ ਹੋਈ ਸੀ। ਜਿਸ ਹਿਸਾਬ ਨਾਲ ਮੇਅਰ ਸਾਹਿਬ ਨੇ ਸਾਨੂੰ ਬਾਹਰ ਕੱਢਿਆ, ਸਾਨੂੰ ਨਹੀਂ ਕੱਢਿਆ, ਸ਼ਹਿਰ ਦੀ ਜਨਤਾ ਨੂੰ ਕੱਢਿਆ। ਇੱਕ ਚੁਣਦੇ ਹੋਏ ਨੁਮਾਇੰਦੇ ਨੁਮਾਇੰਦਿਆਂ ਨੂੰ, ਉੱਪਰ ਸੀਨੀਅਰ ਮੇਅਰ, ਡਿਪਟੀ ਮੇਅਰ ਜੇ ਹੋ ਜਿੱਤੇ ਹੁਣ ਇਲੈਕਟਿਡ ਹੋਣ, ਅਸੀਂ ਉਹਨਾਂ ਨੂੰ ਜੇ ਹਾਊਸ 'ਚ ਕੱਢ ਦੇਣ ਤਾਂ ਹਾਊਸ ਦਾ ਫਾਇਦਾ ਕੀ ਹੈ? ਜੇ ਅਸੀਂ ਡਿਸਕਸ਼ਨ ਹੀ ਨਹੀਂ ਕਰਾਂਗੇ ਤਾਂ ਫਾਇਦਾ ਕੀ ਹੈ? ਲੋਕ ਵੀ ਜਾਣਨਾ ਚਾਹੁੰਦੇ ਆ ਆਖਿਰ ਇਹ ਪ੍ਰੋਜੈਕਟ ਵਿੱਚ ਹੈ ਕੀ। ਤੁਸੀਂ ਦੇਖੋ, ਦੱਸੋ ਕਿਹੜਾ ਬੀਜੇਪੀ ਦਾ ਪਾਰਸ਼ਦ ਇਹਦੇ ਵਿੱਚ ਬੋਲ ਰਿਹਾ ਹੈ ਕਿ ਇਹ ਪ੍ਰੋਜੈਕਟ ਠੀਕ ਹੈ? ਸਾਰੇ ਹੀ ਚਾਹੁੰਦੇ ਹੈ ਕਿ ਇਹਦੇ ਵਿੱਚ ਪ੍ਰੋਪਰ ਡਿਸਕਸ਼ਨ ਹੋ ਜਾਵੇ। ਜਿਹੜਾ ਪ੍ਰੋਜੈਕਟ ਹੈ ਉਹਦੇ ਵਿੱਚ ਸਾਫ਼ ਹੈ, ਜੇ ਇੱਕ ਏਕੜ ਦਾ ਤੋਂ ਤਿੰਨ ਏਕੜ ਥੱਲੇ ਤੱਕ ਪ੍ਰੋਜੈਕਟ ਹੈ, ਉਹ ਚਾਰ ਮੰਜ਼ਿਲ ਤੋਂ ਉੱਪਰ ਨਹੀਂ ਬਣ ਸਕਦਾ। ਮਾਸਟਰ ਪਲਾਨ ਵਿੱਚ ਵੀ ਚਾਰ ਮੰਜ਼ਿਲ ਤੋਂ ਉੱਪਰ ਨਹੀਂ ਹੈ, ਪਰ ਮੇਅਰ ਸਾਹਿਬ ਇਹਨੂੰ ਛੇ ਮੰਜ਼ਿਲ ਬਣਾ ਰਹੇ ਨੇ। ਜਿਹੜੀ ਡੈਂਸਿਟੀ ਹੈ ਇੱਕ ਸੌ ਪਝੱਤਰ ਤੋਂ ਵੱਧ ਨਹੀਂ ਹੋ ਸਕਦੀ, ਉਹਦੇ ਵਿੱਚ ਹੀ ਤਿੰਨ ਸੌ ਡੈਂਸਿਟੀ ਕਰਤੀ। ਮਤਲਬ ਸਾਰਾ ਕੁਝ ਹੀ ਗੋਲਮਾਲ ਹੈ। ਚੰਡੀਗੜ੍ਹ ਪ੍ਰਸ਼ਾਸਨ ਕਹਿੰਦੀ ਹੈ ਮੈਂ ਇਹਨਾਂ ਦੇ ਕਹੇ ਤੇ ਅਸੀਂ ਬਣਾ ਰਹੇ ਨੇ, ਇਹ ਕਹਿੰਦੇ ਪ੍ਰਸ਼ਾਸਨ ਨੇ ਬਣਾਇਆ। ਸਾਰੇ ਇਹਨਾਂ ਦੀ ਆਪਸ 'ਚ ਇੰਨੀ ਲੜਾਈ ਹੈ, ਸਿਰਫ ਕੋਈ ਅਫਸਰ ਵੀ ਨਹੀਂ ਚਾਹੁੰਦਾ, ਸਿਰਫ ਮੇਅਰ ਸਾਹਿਬ ਨੂੰ ਲੱਗੀ ਹੈ। ਪਤਾ ਨਹੀਂ ਮੇਅਰ ਸਾਹਿਬ ਨੂੰ ਉਹਦੇ ਵਿੱਚ ਕਿਆ ਕਮਿਸ਼ਨ ਆਣੀ ਹੈ, ਜਿਹੜੀ ਮੇਅਰ ਸਾਹਿਬ ਸਾਨੂੰ ਜ਼ਬਰਦਸਤੀ ਬੁਲਾ ਕੇ ਆਪਣਾ ਏਜੰਡਾ ਪਾਸ ਕਰਾ।
ਤੁਸੀਂ ਇਹ ਦੱਸੋ, ਜਿਹੜਾ ਅੱਜ ਹਾਊਸ ਦੇ ਵਿੱਚ ਕਾਰਵਾਈ, ਉਹਨੂੰ ਲੈ ਕੇ ਤੁਸੀਂ ਕੋਈ ਹਾਈ ਕੋਰਟ ਦਾ ਕੋਈ ਅ, ਰੁਖ ਤਿਆਰ ਕਰੋਗੇ, ਕਿਉਂਕਿ ਜ਼ਬਰਦਸਤੀ ਤੁਹਾਨੂੰ ਲਗਾਤਾਰ ਕੱਢਿਆ ਗਿਆ ਹੈ?
ਹਾਂਜੀ, ਸਾਡੇ ਜਿਹੜੇ ਪਿਛਲੀ ਵਾਰ ਮਿੰਟ ਸੀਗੇ, ਉਹਦੇ ਵਿੱਚ ਵੀ ਅਸੀਂ ਹਾਈ ਕੋਰਟ ਸਾਡੇ ਐਮਪੀ ਸਾਹਿਬ ਨੇ ਕਹਿਤਾ ਸੀ, ਅ- ਅ- ਅਪੀਲ ਪਾ ਦਿੱਤੀ ਹੈ ਕਿ ਪਿਛਲੀ ਵਾਰੀ ਮਿੰਟਸ ਕਰੇ ਹੋਏ, ਇਸ ਵਾਰੀ ਮਿੰਟਸ ਵਿੱਚ ਇਹਨਾਂ ਨੇ ਇਹੀ ਜ਼ਬਰਦਸਤੀ ਸਾਨੂੰ ਕੱਢਿਆ। ਕਦੇ ਸੁਣਿਆ ਹੈ ਦੋ ਦੋ ਘੰਟੇ ਹਾਊਸ ਸਸਪੈਂਡ ਹੋ ਜਾਵੇ? ਦੋ ਘੰਟੇ ਹਾਊਸ ਸਸਪੈਂਡ ਹੋਣ ਤੋਂ ਬਾਅਦ ਇਹਨਾਂ ਦੁਬਾਰਾ ਹਾਊਸ ਚਲਾਇਆ। ਆਂਦੇ ਹੀ ਮੇਅਰ ਸਾਹਿਬ ਨੇ ਪੂਰੇ ਬਦਮਾਸ਼ ਬੁਲਾ ਕੇ, ਜਦ ਉਹਨਾਂ ਦਾ ਕਾਲਮ ਪੂਰਾ ਹੋ ਗਿਆ ਕਿ ਸਾਡੇ ਕੋਲ ਇੰਨੇ ਬਦਮਾਸ਼ ਹੋ ਗਏ, ਇੰਨੇ ਕੌਂਸਲਰ ਨਹੀਂ ਜਿਨ੍ਹਾਂ ਨੇ ਬਦਮਾਸ਼ ਬੁਲਾ ਕੇ ਸਾਨੂੰ ਜ਼ਬਰਦਸਤੀ ਕੱਢਿਆ ਗਿਆ। ਇਹ ਸਿਰਫ ਆਪਣਾ ਕੋਰਮ ਪੂਰਾ ਕਰਨ ਵਾਸਤੇ, ਆਪਣੇ ਏਜੰਡੇ ਪਾਸ ਕਰਨ ਵਾਸਤੇ, ਆਪਣੀ ਕਮਾਈ ਦਾ ਸਾਧਨ ਬਣਾਉਣ ਵਾਸਤੇ ਸਾਨੂੰ ਜ਼ਬਰਦਸਤੀ ਬਾਹਰ ਕੱਢਿਆ ਗਿਆ।
ਬਿਲਕੁਲ ਜੀ, ਲਗਾਤਾਰ ਤੁਸੀਂ ਦੇਖਿਆ ਕਿ ਚੰਡੀਗੜ੍ਹ ਜਿਹੜੀ ਨਗਰ ਨਿਗਮ ਦੀ ਜਿਹੜੀ ਮੀਟਿੰਗ ਸੀਗੀ, ਉਹਦੇ ਵਿੱਚ ਜਿਹੜਾ ਹੈਗਾ ਹੰਗਾਮਾ ਦੇਖਣ ਨੂੰ ਮਿਲਿਆਗਾ। ਉਹਦੇ ਵਿੱਚ ਜਿਹੜੇ ਕੌਂਸਲਰ ਬੁਲਾਏ ਗਏ ਨੇ, ਕੌਂਸਲਰਾਂ ਨੂੰ ਜਿਹੜਾ ਹੈਗਾ ਬੁਲਾ ਅ, ਜਿਹੜੇ ਮਾਰਸ਼ਲ ਸੀਗੇ ਉਹਨਾਂ ਨੂੰ ਬੁਲਾ ਕੇ ਕੌਂਸਲਰਾਂ ਨੂੰ ਜਿਹੜਾ ਹੈਗਾ ਬਾਹਰ ਕੱਢਿਆ ਗਿਆ ਹੈਗਾ। ਨਗਰ ਨਿਗਮ ਦੇ ਵਿੱਚ ਹੰਗਾਮਾ ਦੇਖਣ ਨੂੰ ਮਿਲਿਆ ਅੱਜ ਫਿਰ। ਜਿਹੜੇ ਹੈਗੇ ਹਾਊਸ ਦੇ ਵਿੱਚ ਮਾਰਸ਼ਲ ਬੁਲਾਏ ਗਏ। ਕਿੰਨੇ ਮਾਰਸ਼ਲ ਬੁਲਾਏ ਗਏ, ਆਪਾਂ ਕੱਲੇ ਕੱਲੇ ਮਾਰਸ਼ਲ ਤੁਹਾਨੂੰ ਦਿਖਾਉਂਦੇ ਹਾਂ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਦਸ, ਇਹ ਇਹ ਗਿਆਰਾਂ, ਬਾਰਾਂ, ਇੱਧਰ ਤੇਰਾਂ, ਚੌਦਾਂ ਤੇ ਪੰਦਰਾਂ ਪੰਦਰਾਂ ਮਾਰਸ਼ਲ ਜਿਹੜੇ ਹੈਗੇ ਅਸੀਂ ਮੌਕੇ ਦੇ ਉੱਪਰ ਗਿਣੇ, ਇਹਨਾਂ ਨੂੰ ਬੁਲਾਇਆ ਗਿਆ। ਅੱਜ ਜਿਹੜੀ ਹਾਊਸ ਦੀ ਮੀਟਿੰਗ ਸੀਗੀ, ਹਾਊਸ ਦੀ ਮੀਟਿੰਗ ਦੇ ਵਿੱਚ ਇਹਨਾਂ ਨੂੰ ਬੁਲਾ ਕੇ ਜਿਹੜੇ ਕੌਂਸਲ ਸੀਗੇ ਉਹਨਾਂ ਨੂੰ ਬਾਹਰ ਕੱਢਿਆ ਗਿਆ ਗਾ। ਦੂਜੇ ਪਾਸੇ ਦੂਜੀ ਪਾਰਟੀ ਦਾ ਆਰੋਪ ਹੈ ਕਿ ਜਿਹੜੇ ਮਾਰਸ਼ਲ ਹੈਗੇ ਇਹ ਇਹ ਮਾਰਸ਼ਲ ਜਿਹੜੇ ਅੰਦਰ ਆ ਨਹੀਂ ਸਕਦੇ। ਇਹਨਾਂ ਦੇ ਉੱਪਰ ਵੀ, ਜਿਹੜੇ ਮਾਰਸ਼ਲ ਦੇ ਉੱਪਰ ਵੀ ਜਿਹੜੇ ਸਵਾਲ ਚੁੱਕੇ ਗਏ ਨੇ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਦਲਜੀਤ ਸਿੰਘ, PTC News, ਚੰਡੀਗੜ੍ਹ।